ਕਈ ਵਾਰੀ ਨਾ ਕਲਾਕਾਰਾਂ 'ਤੇ ਹਾਲਾਤ ਬੜੇ ਨਾਜ਼ੁਕ ਜਿਹੇ ਹੋ ਜਾਂਦੇ ਨੇ ਵੀ ਆਪਾਂ ਮਾਹੌਲ ਇਸ ਤਰ੍ਹਾਂ ਦੇ 'ਚ ਹੁੰਦੇ ਹਾਂ ਕਿ ਆਪਾਂ ਨੂੰ ਪ੍ਰੋਗਰਾਮ ਆ ਜਾਂਦਾ ਕੋਈ, ਲੇਕਿਨ ਆਪਾਂ ਪ੍ਰੋਗਰਾਮ ਜਾਂ ਪਹਿਲੋਂ ਦਾ ਬੁੱਕ ਹੋਇਆ ਹੁੰਦਾ ਅਤੇ ਆਪਣੇ ਹਾਲਾਤ ਕੁਛ ਇਸ ਤਰ੍ਹਾਂ ਦੇ ਹੁੰਦੇ ਕਿ ਆਪਾਂ ਐਮਰਜੈਂਸੀ ਪੈ ਜਾਂਦੀ ਹੈ।
ਐਮਰਜੈਂਸੀ
ਅਤੇ ਕਈ ਵਾਰੀ ਆਪਾਂ ਪ੍ਰੋਗਰਾਮ 'ਤੇ ਗਏ ਹੁੰਦੇ ਹਾਂ ਅਤੇ ਪ੍ਰੋਗਰਾਮ ਕੈਂਸਲ ਹੋ ਜਾਂਦਾ। ਇਸ ਤਰ੍ਹਾਂ ਦੇ ਕੁਛ ਹਾਲਾਤ ਵੀ ਆਪਣੇ ਜ਼ਿੰਦਗੀ 'ਚ ਆਏ?
ਬਿਲਕੁਲ ਆਏ, ਇੱਕ ਮੇਰੇ ਨਾਲ ਨਹੀਂ ਆਏ, ਤਕਰੀਬਨ ਹਰ kalakar ਨਾਲ ਇਹ ਘਟਨਾ ਵਾਪਰੀ ਹੈ। ਕਈ ਵਾਰ ਇਹੋ ਜਿਹਾ ਮਾਹੌਲ ਬਣ ਜਾਂਦਾ ਵੀ ਕਈ ਵਾਰ ਨਾ kalakar ਦੇ ਘਰੇ ਮੌਤ ਹੋਈ ਹੁੰਦੀ ਹੈ ਅਤੇ ਉੱਧਰੋਂ ਉਹਨਾਂ ਦਾ 2 ਮਹੀਨੇ ਪਹਿਲਾਂ ਪ੍ਰੋਗਰਾਮ ਬੁੱਕ ਹੋਇਆ ਹੋਇਆ ਹੁੰਦਾ। ਹੁਣ ਇੱਕ ਘਰ ਦੇ ਵਿੱਚ ਖੁਸ਼ੀ ਹੈ ਅਤੇ ਇੱਕ ਘਰ ਦੇ ਵਿੱਚ ਗਮੀ ਹੈ, ਹੈ ਨਾ। ਉੱਥੇ ਕੀ ਹੁੰਦਾ ਵੀ ਉਹ ਕਲਾਕਾਰਾਂ ਦਾ ਐਗਰੀਮੈਂਟ ਜਿਹੜਾ ਲਿਖਿਆ ਹੁੰਦਾ, ਉਹਦੇ ਉੱਤੇ ਬਕਾਇਦਾ ਪਹਿਲਾਂ ਉਹ ਲਿਖਾ ਕੇ ਆਉਂਦੇ ਆ ਬੁੱਕ ਕਰਨ ਵਾਲੇ ਵੀ ਸਾਡਾ ਪ੍ਰੋਗਰਾਮ ਕੈਂਸਲ ਨਹੀਂ ਕਰਨਾ, ਤੁਹਾਡੇ ਘਰ 'ਚ ਜੋ ਮਰਜ਼ੀ ਹੋਵੇ ਨਾ। ਅਤੇ ਉਹ ਐਗਰੀਮੈਂਟ ਦੇ ਮੁਤਾਬਕ ਫਿਰ kalakar ਨੂੰ ਇਹ ਸੋਚਣਾ ਪੈਂਦਾ ਵੀ ਯਾਰ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਉੱਧਰੋਂ ਕੰਮ ਕਰਕੇ ਵੀ ਨਾ ਸਾਡਾ ਇਹ ਕਾਰੋਬਾਰ ਹੈ ਅਤੇ ਨਾਲੇ ਉਹਨਾਂ ਦੀ ਇਹ ਮਜਬੂਰੀ ਹੈ ਵੀ ਉਹਨਾਂ ਦੇ ਘਰ ਤਾਂ ਖੁਸ਼ੀ ਆ, ਆਪਾਂ ਉਹਨਾਂ ਦੀ ਖੁਸ਼ੀ ਖਰਾਬ ਨਹੀਂ ਕਰ ਸਕਦੇ ਨਾ। ਅਤੇ ਉਹਨਾਂ ਹਾਲਾਤਾਂ ਵਿੱਚ ਜਾਣਾ ਪੈਂਦਾ kalakar ਨੂੰ। ਇਹ ਕੋਈ ਕੰਮ ਕੋਈ ਬਹੁਤਾ ਸੌਖਾ ਕੰਮ ਨਹੀਂ ਗਾਇਕੀ ਦਾ ਵੀ ਇਕੱਲਾ ਗਾਇਕੀ ਦੇ ਨਾਲ ਗਾ ਲਿਆ ਅਤੇ ਬਸ ਗੀਤ ਰਿਕਾਰਡ ਹੋ ਗਏ ਅਤੇ ਅਸੀਂ kalakar ਬਣ ਗਏ। ਬੜਾ ਕੁਛ ਇਹਦੇ ਵਿੱਚ ਜ਼ਿੰਦਗੀ 'ਚ ਘਟਨਾਵਾਂ ਦੇ ਵਿੱਚ ਤੁਹਾਨੂੰ ਜਰਨੀਆਂ ਪੈਂਦੀਆਂ। ਮੈਨੂੰ ਯਾਦ ਆ ਇੱਕ ਵਾਰੀ ਮੇਰਾ ਬੇਟਾ ਸੀ 3.5 ਸਾਲ ਦਾ ਅਤੇ ਉਹਦੀ ਮੌਤ ਹੋ ਗਈ ਅਤੇ ਹਜੇ ਤੀਸਰਾ ਦਿਨ ਸੀਗਾ, ਭੋਗ ਨਹੀਂ ਸੀ ਪਿਆ, ਤੀਸਰਾ ਦਿਨ ਸੀਗਾ ਅਤੇ ਮੈਨੂੰ ਤੀਸਰੇ ਦਿਨ ਵੀ ਪ੍ਰੋਗਰਾਮ 'ਤੇ ਜਾਣਾ ਪਿਆ। ਮੈਂ ਸਗੋਂ ਮੇਰੇ ਮਨ 'ਚ ਸੀ, ਮੈਂ ਕਿਹਾ ਮੈਂ ਨਾ ਜਾਵਾਂ, ਪਰ ਉਹ ਜਿਹੜੇ ਬੰਦੇ ਨੇ ਮੈਨੂੰ ਪ੍ਰੋਗਰਾਮ ਬੁੱਕ ਕਰਵਾਇਆ ਸੀ, ਉਹ ਮੈਨੂੰ ਕਹਿੰਦਾ ਦੇਖ ਵੀ ਛੋਟੇ ਵੀਰ, ਤੇਰਾ ਸਾਨੂੰ ਵੀ ਉਨਾ ਹੀ ਦੁੱਖ ਹੈ ਜਿੰਨਾ ਤੈਨੂੰ ਆ, ਪਰ ਇਹ ਤੇਰਾ ਕਾਰੋਬਾਰ ਹੈ ਵੀ ਜੇ ਤੂੰ ਅੱਜ ਨਹੀਂ ਕਰੇਗਾ ਤਾਂ ਕੱਲ੍ਹ ਨੂੰ ਜਾਏਗਾ, ਨਹੀਂ ਪਰਸੋਂ ਜਾਏਗਾ, ਇਹ ਤਾਂ ਕਰਨਾ ਤਾਂ ਤੈਨੂੰ ਪੈਣਾ ਹੀ ਆ, ਹੈ ਨਾ। ਵੀ ਜੇ ਕਰੇਗਾ ਚੱਲ ਚਾਰ ਪੈਸੇ ਤੇਰੇ ਆਉਣਗੇ, ਤੂੰ ਆਪਦਾ ਤੈਨੂੰ ਪੈਸਿਆਂ ਦੀ ਵੀ ਲੋੜ ਆ ਨਾ, ਅਤੇ ਇਸ ਕਰਕੇ ਵੀ ਤੂੰ ਪ੍ਰੋਗਰਾਮ ਕੈਂਸਲ ਨਾ ਕਰ। ਅਤੇ ਉਹ ਮੈਨੂੰ ਅੱਜ ਵੀ ਘਟਨਾ ਯਾਦ ਹੈ ਵੀ ਸਾਨੂੰ ਅਜੇ ਮੇਰੇ ਬੇਟੇ ਨੂੰ ਅਜੇ 2 ਦਿਨ ਹੋਏ ਸੀਗੇ, ਤੀਸਰਾ ਦਿਨ ਸੀਗਾ, ਤੀਸਰੇ ਦਿਨ ਮੈਨੂੰ ਪ੍ਰੋਗਰਾਮ 'ਤੇ ਜਾਣਾ ਪਿਆ ਅਤੇ ਮੈਂ ਪ੍ਰੋਗਰਾਮ ਕਰਕੇ ਆਇਆ ਸੀਗਾ ਖੇਡਾਂ 'ਤੇ। ਇਸ ਕਰਕੇ ਇਹ ਕੰਮ ਕੋਈ ਬਹੁਤਾ ਸੌਖਾ ਨਹੀਂ ਕੰਮ, ਜੇ ਕਹੀਏ ਕੋਈ ਬਹੁਤ ਸੌਖਾ ਕੰਮ ਹੈ।